ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟ ਕਰੋੜ ਖੁਰਦ, ਤਹਿਸੀਲ ਇਸ ਤਲਵੰਡੀ ਭਾਈ ਪੈਂਦੀ ਹੈ ਜੀ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ ਜੀ। ਅੱਜ ਮਨਦੀਪ ਵੀਰ ਦੇ ਫਾਰਮ ਤੋਂ ਫਿਰ ਵੀਡੀਓ ਬਣਾ ਰਹੇ ਆਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ, ਤੁਸੀਂ ਦੋ ਟਾਈਮ ਚੋਲੋ ਭਾਵੇਂ ਚਾਰ ਟਾਈਮ ਚੋਲੋ, ਚੋਣੀ ਤੁਸੀਂ ਆ ਗਈ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ?
ਇੱਕ ਵੈੜ ਵਿਕਾਊ।
ਠੀਕ ਆ ਬਾਈ, ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਮਹੀਨੇ ਸਵਾ ਮਹੀਨੇ ਸੂਈ ਆ।
ਠੀਕ ਆ ਬਾਈ।
14 ਕਿਲੋ ਕੰਡੇ ਵਾਲਾ ਦੁੱਧ ਹੈ ਜੀ ਥੱਲੇ।
ਠੀਕ ਆ ਜੀ।
ਵੱਛੀ ਮਗਰ ਆ ਜੀ।
ਦੋ ਟਾਈਮ ਚੋਲੇ ਕੋਈ?
ਦੋ ਟਾਈਮ ਚੋ ਕੇ ਭਾਵੇਂ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ ਜੀ।
ਠੀਕ ਆ ਬਾਈ, ਤੋਰ ਲਈ ਮਾੜੀ ਜੀ। ਲਓ ਜੀ ਦੋਸਤੋ, ਪਿੱਠ ਪੂਰਾ ਚੈੱਕ ਕਰੋ ਵੈੜ ਦਾ, ਪੂਰਾ ਸ਼ਾਨਦਾਰ ਹੈਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਜਾਤ ਬਰੀਡ ਬਹੁਤ ਆ ਗਈ, ਮਗਰ ਵੱਛੀ ਬਹੁਤ ਪਿਆਰੀ ਹੈਗੀ। ਸਵਾ ਕੁ ਮਹੀਨੇ ਦੀ ਬਾਈ ਕਹਿੰਦਾ ਸੂਈ ਆ ਗਈ, ਘੋੜੀ ਵਾਂਗੂ ਜਾਂਦੀ ਤੁਸੀਂ ਵੇਖ ਸਕਦੇ ਹੋ ਜੀ। ਸੋਹਣਾ ਹਵਾਨਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟਵਾਂ ਲਮਕਵਾਂ ਹਵਾਨਾ ਨਹੀਂਗਾ। ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਕਿ ਤੁਸੀਂ ਵੇਖ ਸਕਦੇ ਹੋ। ਗੁਲਾਬੀ ਥਣ ਆ, ਥਣਾਂ ਦੇ ਵਿੱਥੀ ਬਹੁਤ ਚੰਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੁੱਧ 14 ਕਿਲੋ ਆ, ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓ ਤਾਂ ਹੋਰ ਵੱਧ ਜੂਗੀ ਭੋਰਾ ਇਹ, ਕਿਉਂਕਿ ਬਾਈ ਕੋਲੇ ਅੱਜ ਹੀ ਆਈ ਆ ਤਾਂ ਹੀ ਥੋੜ੍ਹਾ ਜਿਹਾ ਓਪਰਾ ਵੀ ਕਰਦੀ ਹੈਗੀ। ਫੇਸ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਵੇਖ ਸਕਦੇ ਹੋ, ਨਿੱਕਾ ਕੰਨ, ਬੋਦੀ ਵਾਲੀ ਵੈੜ। ਸੂਆ ਬਾਈ ਕਿਹੜਾ ਇਹ?
ਸੂਆ ਬਾਈ ਪਹਿਲਾਂ ਹੀ ਹੈ ਜੀ।
ਠੀਕ ਆ, ਪਹਿਲਣ ਆ, ਪਲੂਣ ਵੱਛੀ ਆ ਤੇ ਬਾਕੀ ਦੇਖਣ 'ਚ ਵੀ ਲੱਗਦੀ ਹੈਗੀ। ਵਜਨ ਠੀਕ ਹੈਗਾ, ਪਿੱਠ ਬੜਾ ਬਹੁਤ ਚੰਗਾ, ਫਿਟਿੰਗ ਵਾਲਾ ਹਵਾਨਾ ਵਾ, ਜਿੰਨਾ ਹਵਾਨਾ ਅੱਗੇ ਨੂੰ ਆ ਓਨਾ ਹੀ ਹਵਾਨਾ ਪਿੱਛੇ ਨੂੰ ਆ, ਤੁਸੀਂ ਵੇਖ ਸਕਦੇ ਹੋ ਜੀ। ਆ ਮਿਲਕ ਵੇਨ ਬਹੁਤ ਚੰਗੀ ਸਟਰੋਂਗ ਆਉਂਦੀ ਹੈਗੀ, ਥਣਾਂ ਸਾਈਜ਼ ਬਹੁਤ ਚੰਗਾ, ਗੁਲਾਬੀ ਥਣ ਆ, ਹੱਥੀਂ ਚਵਾਈ ਵਾਲਾ। ਮਗਰ ਵੱਛੀ ਵੀ ਬਹੁਤ ਪਿਆਰੀ ਆ ਦੀ ਮਾਰ ਹੋਈ ਹੈਗੀ। ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਉਹ ਸੂਈ ਨੂੰ ਦੀ ਮਾਂ ਦੇ ਮਗਰ ਤਿਆਰ ਹੋ ਜਾਊਗੀ। ਮੁੱਲ ਬਾਈ ਇਹਦਾ ਫਿਰ?
ਮੁੱਲ ਬਾਈ ਅੱਜ 49,000 ਦੀ ਦੇ ਦਾਂਗੇ ਜੀ।
ਵਿੱਚੋਂ ਕੋਈ ਛੋਟ ਛੱਪਾ?
ਕਰ ਦਾਂਗੇ ਜੀ।
ਲਓ ਦੋਸਤੋ, 49,000 ਰੁਪਏ ਜਮਾਂ ਜਾਇਜ਼ ਮੁੱਲ, 14 ਕਿਲੋ ਕੰਡੇ ਵਾਲਾ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ। ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।